ਹੈਲੋ ਹਾਂਜੀ, ਕੀ ਹਾਲ ਚਾਲ ਆ ਦੋਸਤੋ? ਹੋਰ ਘਰ ਪਰਿਵਾਰ ਕਿਵੇਂ ਆ? ਜਾਨਵਰ ਠੀਕ ਆ? ਲੈ ਕੇ ਆ ਗਏ ਆਪਾਂ ਇੱਕ ਹੋਰ ਨਵਾਂ ਵਲੌਗ ਤੁਹਾਡੇ ਲਈ। ਚੱਲ ਬਾਜ ਇੱਥੇ। ਤੇ ਹੋਰ ਸੁਣਾਓ? ਬੱਚੇ ਆਪਾਂ ਚੱਕ ਲਏ ਸੀ ਸ਼ਾਮ ਨੂੰ, ਵੇਖ ਹੀ ਵੇਖ ਹੀ ਲਿਆ ਉਹਨਾਂ ਦੀ ਕੱਲ੍ਹ ਵਾਲੇ ਵਲੌਗ 'ਚ ਚੱਕ ਲਏ ਸੀਗੇ। ਉਹਨਾਂ ਨੂੰ ਦਿੰਨੇ ਸੁਬਾਹ ਦੀ ਛੋਲੇ ਛਾਲੇ ਖਵਾਉਣੇ, ਇਹਨਾਂ ਨੂੰ ਵੀ ਦਿਖਾਉਣੇ ਆ। ਤੇ ਬੱਚੇ ਵੀ ਬਹਾਉਣੇ ਛਤਰੀ ਤੇ ਆਪਾਂ। ਉਦੋਂ ਪਹਿਲਾਂ ਦਾਣਾ ਪਾਣੀ ਪਾ ਦਈਏ ਪਹਿਲਾਂ, ਤੇ ਥੱਲੇ ਵਾਲੀ ਵੇਹਣੇ ਆ ਆਂਡੇ ਉਂਡੇ ਧਰੇ ਕਿ ਨਹੀਂ ਕਿਸੇ ਨੇ ਅਜੇ। ਬਾਰੀ ਲਾ ਦਈਏ। ਇਹਨਾਂ ਕੋਲ ਤਾਂ ਪਿਆ ਪਾਣੀ, ਪਾਉਣੇ ਆ ਦਾਣਾ ਪਾਣੀ। ਤੇ ਦੋਵਾਂ ਨੇ ਧਰੇ ਆ। ਇਹ ਵੀ ਬੈਠੀ ਆ, ਇਹ ਵੀ ਬੈਠੀ ਆ। ਤੇ ਪਾਉਣੇ ਦਾਣਾ ਪਾਣੀ ਦਿਖਾਉਣੇ ਆ ਫਿਰ। ਭਾਂਡਾ ਚੱਕ ਲਈਏ, ਪਾਣੀ ਪੂਣੀ ਵੀ ਪਾਤਾ, ਦਾਣੇ ਵੀ ਲਿਆਂਦੇ, ਭਰ ਦਈਏ ਟਰੇਆਂ ਇਹਨਾਂ ਦੀਆਂ। ਖਾ ਪੀ ਲੈਣਗੇ ਕੇਰਾਂ, ਬੈਠੇ ਰਹਿਣਗੇ ਬਾਅਦ ਛਤਰੀਆਂ ਤੇ। ਪਹਿਲਾਂ ਥੱਲੇ ਵਾਲੇ ਨੂੰ ਰੱਖ ਦਈਏ। ਆਜੋ ਬਈ, ਪਾਣੀ ਵੀ ਰੱਖ ਹੀ ਦਿੰਦੇ ਇਹਨਾਂ ਦਾ। ਚਲੋ ਤਾਂ ਨੂੰ ਰੱਖ ਦਈਏ, ਜਿੰਦਾ ਖੋਲ ਦਈਏ ਪਹਿਲਾਂ। ਪਹਿਲਾਂ ਦਾਣੇ ਰੱਖ ਦਿੰਦੇ ਇਹਨਾਂ ਨੂੰ। ਖਾ ਲਾ ਦਾਣੇ, ਖਾ ਲਾ, ਖਾ ਲਾ। ਪਾਣੀ ਵੀ ਰੱਖ ਦਈਏ। ਵਾਰੀ ਵਾਰੀ ਬਾਹਰ ਚ ਆ ਜਾਂਦਾ। ਰੱਖ ਦਈਏ ਇੱਟ ਸਾਫ਼ ਜਿਹੀ ਕਰਕੇ। ਚਲੋ ਖਾਣ ਦੋ ਦਾਣੇ ਦੂਣੇ, ਫਿਰ ਪਾਵਾਂਗੇ ਛਤਰੀ ਦੇ। ਤੇ ਅੱਜ ਆਪਾਂ ਨਵੇਂ ਕਬੂਤਰ ਵੀ ਲੈ ਕੇ ਆਉਣੇ ਆ। ਥੰਬਨੇਲ ਤੁਸੀਂ ਵੇਖ ਹੀ ਲਿਆ ਹੋਣਾ, ਤੇ ਦੱਸਣਾ ਮਾੜਾ ਜਿਹਾ ਕਿੱਦਾਂ ਦੇ ਲੱਗੇ। ਨਵੇਂ ਲੈ ਕੇ ਆਵਾਂਗੇ ਅੱਜ ਕਬੂਤਰ, ਕਬੂਤਰੀਆਂ ਵੀ ਲੈ ਕੇ ਆਵਾਂਗੇ ਦੋ ਚਾਰ। ਚਲੋ ਖਾਂਦੇ ਦਾਣਾ ਪਾਣੀ ਹੁਣ ਚਿਰ ਆਪਾਂ ਤਾਂ ਵਾਲੇ ਵੇਹਣੇ ਆ ਜਾ ਕੇ, ਉਹਨਾਂ ਨੂੰ ਹੀ ਪਾ ਦਈਏ। ਉੱਥੇ ਵੀ ਜੋੜੇ ਨੇ ਆਂਡੇ ਧਰਨੇ ਸੀਗੇ। ਚੱਲ ਪਿੱਛੋਂ ਦੇਣੇ ਆ ਕੀ ਆਂਡੇ ਉਂਡੇ ਧਰੇ ਕਿ ਨਹੀਂ ਉਹਨਾਂ ਨੇ। ਲਓ ਲਾ ਲਈ ਪੌੜੀ, ਜਾਂਦੇ ਆ ਤਾਂ ਖੋਲਦੇ ਆ ਬਾਰੀ। ਬੈਠੇ ਆ, ਲਾਏ ਨਹੀਂ ਦਾ ਇਹ ਆਂਡੇ, ਲਾ ਲੈਣਗੇ ਪਰ ਦਾਣਾ ਪਾਣੀ ਪਾ ਦਿੰਦੇ ਆ ਆਪਾਂ ਉਹਨਾਂ ਨੂੰ ਚਿਰ। ਪਾਣੀ ਵੀ ਬਦਲਣ ਵਾਲਾ ਹੀ ਬਦਲ ਦਿੰਦੇ ਆ। ਲੋ ਮਿੱਤਰੋ, ਦਾਣੇ ਲਿਆਂਦੇ, ਰੱਖ ਦਈਏ। ਦੇਖੋ ਕਿਵੇਂ ਡਿੱਗਦੇ। ਪਾਣੀ ਵੀ ਰੱਖ ਦਈਏ, ਲਈਏ ਕੁੰਡਾ ਭਰਿਆ ਪਿਆ। ਲਓ ਪਾਣੀ ਵੀ ਰੱਖ ਦਿੰਦੇ ਆ। ਡੁੱਲ ਗਿਆ ਮਾੜਾ ਜਿਹਾ, ਚਲੋ ਸੁੱਕ ਜੂਗਾ।
ਖਾ ਲੈਣ ਦੋ, ਚਲੋ ਕੱਲ੍ਹ ਨੂੰ ਵੇਖਾਂਗੇ, ਇਹਨਾਂ ਦਾ ਕੰਮ ਨਿਬੇੜਤਾ ਹੁਣ। ਕੋਈ ਇੱਥੇ ਕਿਹੜਾ ਕੋਈ ਬੱਚਾ ਬੁੱਚਾ, ਤੇ ਕੱਲ੍ਹ ਨੂੰ ਵੇਖਾਂਗੇ। ਲਾ ਦਈਏ ਬਾਰੀ ਇਹਨਾਂ ਦੀ, ਪੌੜੀ ਚੱਕ ਕੇ ਪਾਸੇ ਕਰ ਦਾਂਗੇ। ਬੱਚੇ ਵੀ ਦਿਖਾਉਣੇ ਤੁਹਾਨੂੰ। ਆਹ ਪਏ ਬੱਚੇ ਵੀ, ਛੋਟੇ ਪਿੰਜਰੇ 'ਚ ਰੱਖੇ ਹੋਏ ਸੀਗੇ ਤੇ ਇਹਨਾਂ ਨੂੰ ਵੀ ਖਵਾਉਣੇ ਛੋਲੇ। ਤੇ ਰੰਗ ਰੁੰਗ ਨਾਲ ਤਾਂ ਛਤਰੀ ਤੇ ਅੱਜ ਬਹਾਵਾਂਗੇ ਜਾਂ ਕੱਲ੍ਹ ਤੋਂ ਬਹਾਉਣ ਲੱਗਦੇ ਛਤਰੀ ਤੇ। ਵਾਹਵਾ ਹੋਏ ਪਏ ਵਿੱਚ ਤਾਂ, ਇੱਕ ਉਹ ਸ਼ਾਹ ਅੱਖਾਂ 'ਚ ਵਾਹਵਾ ਹੋਇਆ ਪਿਆ। ਖਵਾਉਣੇ ਇਹਨਾਂ ਨੂੰ ਛੋਲੇ ਤੇ ਫਿਰ ਆਪਾਂ ਜਾਂਦੇ ਹਾਂ ਕਬੂਤਰ ਲੈ ਕੇ ਆਉਣੇ ਨਵੇਂ, ਦਿਖਾਉਣੇ ਉਹ ਵੀ। ਪਾਣੀ ਵੀ ਲਿਆਂਦਾ, ਸਰੰਜ ਵੀ ਨਵੀਂ ਲਿਆਂਦੀ, ਛੋਲੇ ਵੀ ਲਿਆਂਦੇ। ਚੱਕਦੇ ਆ ਪਹਿਲੇ ਬੱਚੇ ਨੂੰ, ਇਹਨੂੰ ਚੱਕ ਲੈਂਦੇ ਹਾਂ ਉਰਲੇ ਨੂੰ, ਖਵਾਉਣੇ ਆ ਛੋਲੇ ਤੇ ਦਿਖਾਉਣੇ ਖਵਾ ਖੂ ਕੇ ਫੇਰ ਬਣਾਵਾਂਗੇ। ਇਕੱਲਾ ਬੰਦਾ ਯਾਰ, ਐਂ ਵੀਡੀਓ ਬਣਾਉਣੀ ਔਖੀ। ਖਵਾਉਣੇ ਆ ਸਾਰਿਆਂ ਨੂੰ, ਫਿਰ ਜਾਂਦੇ ਹਾਂ ਛੇਤੀ ਛੇਤੀ ਆਪਾਂ ਕਬੂਤਰ ਲੈ ਕੇ ਆਉਣੇ ਨਵੇਂ, ਖਵਾਈਏ ਛੋਲੇ ਇਹਨਾਂ ਨੂੰ ਵਿਚਾਰ। ਲਓ ਮਿੱਤਰੋ, ਦੇ ਦੇ ਛੋਲੇ ਇਹਨਾਂ ਨੂੰ ਨਾ। ਬੱਚਿਆਂ ਨੂੰ ਦੋ ਟਾਈਮ ਸੁਬਾਹ ਸ਼ਾਮ ਛੋਲੇ ਖਵਾਇਆ ਕਰੋ ਜ਼ਰੂਰ, ਤੇ ਇੱਕ ਟਾਈਮ ਪਾਣੀ ਪਿਆ ਦਿਆ ਕਰੋ ਦੁਪਹਿਰੇ ਜੀ। ਹੁਣ ਕੇਰਾਂ ਖਵਾਤੇ ਆਪਾਂ, ਫੁੱਲ ਕਰਤੇ ਆ, ਪੋਟੇ ਭਰਤੇ ਫੁੱਲ ਇਹਨਾਂ ਦੇ। ਜਿੰਨੇ ਪੋਟੇ ਭਰੇ ਰਹਿਣਗੇ ਉਨੀ ਛੇਤੀ ਇਹਨਾਂ ਦੀ ਗਰੋਥ ਹੁੰਦੀ ਵਧੀਆ। ਆ ਵਿੱਚ ਦੋ ਕੁ ਮਾੜੇ ਯਾਰ ਖੰਭ ਖਾ ਗਏ ਸੀ ਜਿਹੜੇ, ਉਹ ਤਾਂ ਗਰੋਥ ਸਾਰਿਆਂ ਦੀ ਠੀਕ ਆ। ਹੁਣ ਦੁਪਹਿਰੇ ਜੇ ਇੱਕ ਵਾਰੀ ਪਾਣੀ ਪਿਆ ਦਾਂਗੇ ਵੀਹ ਵੀਹ ਐਮ ਐਲ। ਇਹਦੇ ਨਾਲੇ ਪੋਟੇ ਵਾਹਵਾ ਪਾਣੀ ਲੈਣ ਲੱਗ ਪੈਂਦੇ ਬਾਅਦ ਚ, ਬੱਚੇ ਔਖੇ ਨਹੀਂ ਹੁੰਦੇ ਤੇ ਸੌਖੇ ਤਾਂ ਤੁਰ ਪੈਣਗੇ, ਨਾਲੇ ਆਪਦੇ ਹੱਥਾਂ ਦੇ ਸੂਹੇ ਜਿਹੇ ਹੋ ਜਾਣਗੇ, ਡਰਨਗੇ ਘੱਟ। ਵਿੱਚ ਇੱਕ ਦੋ ਬਾਹਲੇ ਗਰਮ ਜਿਹੇ ਆ। ਤੇ ਬਾਈ ਜਾਂਦਾ ਫੋਨ, ਚੱਕਦੇ ਆ ਪਿੰਜਰਾ ਤੇ ਲੈ ਕੇ ਆਉਂਦੇ ਆਪਾਂ ਬੱਚੇ। ਤੇ ਓਕੇ, ਦਿਖਾਉਣੇ ਆ ਫਿਰ ਤੁਹਾਨੂੰ ਕਹੇ ਜੇ ਆ ਕੇ ਜਾਨਵਰ ਆਪਾਂ ਲਿਆਂਦੇ ਸੀ ਯਾਰ ਬੱਚੇ ਜੇ। ਆਹ ਵੱਡੇ ਕਬੂਤਰ ਲਿਆਂਦੇ ਨੂੰ ਹੋ ਗਏ ਚਾਰ ਪੰਜ ਘੰਟੇ, ਤਿੰਨ ਚਾਰ ਘੰਟੇ। ਆ ਕੇ ਆਪਾਂ ਨਾਲ ਦੀ ਨਾਲ ਧੁੱਪੇ ਪਾ ਦਿੱਤੇ ਸੀ, ਹੁਣ ਛਾਵੇਂ ਕੀਤੇ ਆ। ਛੇਤੀ ਛੇਤੀ ਆ ਕੇ ਮੈਂ ਕੰਮ ਜਿਹਾ ਪੈ ਗਿਆ, ਮੈਂ ਧੁੱਪੇ ਪਾ ਗਿਆ ਸੀ ਇਹਨਾਂ ਨੂੰ। ਤੇ ਦੇਖੋ ਮਾੜਾ ਜਿਹਾ, ਆਪਾਂ ਨੂੰ ਤਾਂ ਉਹ ਕਬੂਤਰੀ ਬਾਹਲੀ ਸਿਰੇ ਲੱਗੀ, ਬੱਚਿਆਂ ਵਰਗੀ ਹੈ ਜਮਾਂ, ਹੈ ਵੱਡੀ ਕਬੂਤਰੀ। ਤੇ ਉਹ ਕਾਲੀ ਚੀਨੀ ਆਪਣੀ ਹੈ ਪਿੱਛੇ, ਚਿੱਟੀਆਂ ਅੱਖਾਂ ਦੀ, ਬਹੁਤ ਉੱਡੀ ਵੀ ਆ। ਇਹ ਕਬੂਤਰ ਜੇ ਖਰਾਬ ਕਰਦੇ ਸੀ, ਆਪਾਂ ਉਹਦੇ ਕੋਲ ਛੱਡਿਆ ਸੀ। ਬਾਈ ਨੇ ਕਰਾਉਣਾ ਆਪਰੇਸ਼ਨ ਆਪਰੂਸ਼ਨ, ਕਹਿੰਦਾ ਹੁਣ ਮੇਰੇ ਤੋਂ ਸਾਂਭਣੇ ਨਹੀਂ ਯਾਰ, ਲੈ ਜਾ। ਉਹ ਵੱਡਾ ਕਬੂਤਰ ਪਿੱਛੇ ਲਾਲ ਚੀਨਾ। ਤੇ ਹੋ ਗਏ ਦਸ ਪੰਦਰਾਂ ਮਿੰਟ ਇਹਨਾਂ ਨੂੰ ਛਾਵੇਂ ਪਾਏ ਤੇ ਪਾਣੀ ਪਿਆ ਤੀ ਇਹਨਾਂ ਨੂੰ।
ਧੁੱਪੇ ਜੇ ਪਾ ਗਿਆ ਸੀ ਯਾਰ, ਮੈਂ ਕਿਹਾ ਚੱਲ ਧੁੱਪ ਧੁੱਪ ਚੰਗੀ ਹੁੰਦੀ, ਕਿਹੜਾ ਮਾੜੀ ਆ। ਦਾਣਾ ਪਾਣੀ ਰੱਖ ਦਈਏ, ਦਾਣੇ ਵੀ ਰੱਖ ਦਈਏ। ਰੁਕੋ, ਲੋ ਦਾਣੇ ਵੀ ਰੱਖ ਦਿੰਦੇ, ਆਪੇ ਖਾਈ ਜਾਣਗੇ। ਥੱਲੇ ਬੋਰੀ ਵਿਛਾਤੀ ਕੇਰਾਂ। ਆਪਾਂ ਛੇਤੀ ਵੇ ਖੁੱਡੇ 'ਚ ਵਾੜ ਦਿੰਦੇ ਆਪਾਂ, ਦੋ ਤਿੰਨ ਦਿਨ ਆਪਾਂ ਪਿੰਜਰੇ 'ਚ ਰੱਖਾਂਗੇ, ਪਿੰਜਰੇ 'ਚ ਹੀ ਰੱਖਾਂਗੇ, ਫੇਰ ਤਾੜਾਂਗੇ ਆਪਾਂ। ਇੱਥੇ ਦਾਣਾ ਪਾਣੀ ਕਰਦੇ ਕਰਾਂਗੇ, ਗੱਟਾ ਧੋ ਧੂ ਕੇ ਵਿਛਾ ਦਿਆ ਕਰਾਂਗੇ ਦੁਬਾਰਾ ਥੱਲੇ। ਦੱਸੋ ਮਾੜਾ ਕਮੈਂਟਾਂ ਕਰਕੇ ਕਿਵੇਂ ਲੱਗੇ ਜਾਨਵਰ। ਇਹ ਪੰਜ ਕਬੂਤਰੀਆਂ ਸਨ ਆਪਣੇ, ਇੱਕ ਕਬੂਤਰ ਉਹ ਉਹ ਆਪਣੇ ਕਾਲੇ ਚੀਨੇ ਦੀ ਆ ਵੀ ਕਬੂਤਰੀ, ਘਰ ਵਾਲੇ ਕਬੂਤਰ ਦੀ ਕਾਲੇ ਚੀਨੇ ਦੀ, ਉਹਦੇ ਕੋਲ ਆ ਬਾਈ ਕੋਲ। ਆਪਣੇ ਕੋਲ ਸੀ, ਆਪਾਂ ਪਿੰਡੋਂ ਫੜਿਆ ਸੀ ਆਪਣੇ, ਵਾਹਵਾ ਤਕੜਾ ਉੱਡਿਆ ਬੱਚਾ ਉਹ, ਅਤੇ ਉਹ ਲੈ ਗਿਆ ਸੀ ਬੱਚੇ ਕਢਾਉਣ ਨੂੰ। ਅਤੇ ਆਹ ਕਬੂਤਰੀ ਨਾਲ ਲੱਗਾ ਰਿਹਾ ਉਹ, ਬੱਚਾ ਵੀ ਉੱਥੇ ਛੋਟਾ ਜਿਹਾ, ਉਹ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਉਹਨੂੰ। ਬਹੁਤ ਸੋਹਣਾ ਕੱਢਿਆ ਬੱਚਾ ਯਾਰ ਉਹਨੇ, ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ। ਓਕੇ, ਮਿਲਦੇ ਸ਼ਾਮ ਨੂੰ, ਦਿਖਾਉਣੇ ਫਿਰ ਸ਼ਾਮ ਨੂੰ ਕਿਵੇਂ ਆ। ਨਾਲੇ ਇੱਕ ਕਬੂਤਰ ਨੂੰ ਦਵਾਈ ਵੀ ਦੇ ਦਈਏ, ਸੁੱਕੇ ਹੋਏ ਕਬੂਤਰ ਨੂੰ ਮੱਖਣੀ 'ਚ ਲਾ ਕੇ ਦੇਣੀ ਦਵਾਈ, ਉਹਦਾ ਵੀ ਟਰੀਟਮੈਂਟ ਕਰੀ ਜਾਂਦੇ ਯਾਰ। ਤੇ ਮਿਲਦੇ ਹਾਂ ਸ਼ਾਮ ਨੂੰ ਫਿਰ। ਲੋ ਮਿੱਤਰੋ, ਦਾਣਾ ਪਾਣੀ ਆਪਾਂ ਚੱਕਤਾ ਸੀ ਹੁਣ ਕਰਾਉਣੇ, ਮੈਂ ਕਿਹਾ ਫੜ ਫੜ ਕੇ ਸ਼ੌਂਕ ਕਰਾ ਦਈਏ ਹਨਾ। ਆਪਾਂ ਨੀਲੀ ਫੜਦੇ ਹਾਂ ਪਹਿਲਾਂ, ਤੜਫਦੇ ਬਾਹਲੇ ਯਾਰ, ਡਰਦੇ ਥੋੜ੍ਹਾ ਜਿਹਾ। ਅੱਖ ਚੈੱਕ ਕਰੋ ਇਹਦੀ ਮਾੜੀ ਜਿਹੀ, ਐਨ ਸਾਫ ਆ ਜਮਾਂ। ਥੋੜ੍ਹੇ ਡਰਦੇ ਬਾਹਲੇ ਆ। ਬਸ ਇੱਕ ਦੋ ਦਿਨ ਰੱਖਾਂਗੇ ਤੇ ਬਾਅਦ ਚ ਆਪਾਂ ਖੁੱਡੇ ਖਾਡੇ ਤਾੜ ਦਾਂਗੇ ਇਹਨਾਂ ਨੂੰ। ਸ਼ਾਇਦ ਦਵਾਈ ਵੀ ਲਾਈਏ ਇਹਨਾਂ ਨੂੰ, ਪਹਿਲਾਂ ਦਵਾਈ ਦਵਾਈ ਇਹਨਾਂ ਨੂੰ ਲੱਗੀ ਨਹੀਂ, ਦਵਾਈ ਦਵਾਈ ਲਾ ਕੇ ਫੇਰ ਹੀ ਛੱਡਾਂਗੇ। ਉਹ ਬਾਹਲਾ ਤੜਫੀ ਜਾਂਦਾ, ਜਾਲੀ ਨਾਲ ਲਮਕੀ ਜਾਂਦਾ ਯਾਰ, ਪਤਾ ਨਹੀਂ ਗਰਮ ਬਾਹਲਾ ਲੱਗਦਾ ਕਬੂਤਰ, ਪੁੱਛਣਾ ਪੈਣਾ। ਤੇ ਕਰਾਉਣੇ ਤੁਹਾਨੂੰ ਦੂਜੀ ਕਬੂਤਰੀ ਦਾ ਵੀ ਸ਼ੌਂਕ ਆ। ਸ਼ਾਹ ਕੀ ਦੇਖੋ ਮਾੜੀ ਜਿਹੀ। ਇਹ ਆਪਣੇ ਕੋਲ ਪਹਿਲਾਂ ਵੀ ਆਈ ਸੀ, ਆਪਾਂ ਬੱਚੇ ਬੁੱਚੇ ਕਢਾ ਕੇ ਵਾਪਸ ਕਰਤੀ ਸੀ। ਬਹੁਤ ਸੋਹਣਾ ਬੱਚਾ ਉੱਡਿਆ ਦਾ, ਬਸ ਇਹ ਖੰਭ ਖੁੰਭ ਜੇ ਖਾਂਦੇ ਸੀ, ਆਪਾਂ ਤਾਂ ਵਾਪਸ ਕਰ ਜਾਂਦੀ ਸੀ। ਤੇ ਹਾਂ, ਹੋਰ ਕਾਲੀ ਚੀਨੀ ਵੀ ਫੜਦੇ ਹਾਂ, ਖੜ੍ਹ ਜਾਓ, ਆਪਾਂ ਫੜਦੇ ਹਾਂ ਆਪਾਂ ਕਾਲੀ ਚੀਨੀ। ਡਰਦੇ ਬਾਹਲੇ ਯਾਰ, ਪਤਾ ਨਹੀਂ ਕਾਹਤੋਂ ਇੰਨਾ। ਇਹ ਆਪਣੇ ਘਰ ਦੀ ਪੱਠੀ ਆ, ਆਪਾਂ ਛੱਡ ਕੇ ਆਏ ਸੀ ਉੱਥੇ, ਬੱਚਾ ਕੱਢੀ ਬੈਠੀ ਆ, ਤਾਂ ਕਰਕੇ ਥੋੜ੍ਹੀ ਜਿਹੀ ਮੂੰਹ ਮਾਂ ਜਿਹਾ ਖਰਾਬ ਹੋਇਆ ਪਿਆ। ਚਿੱਟੀਆਂ ਅੱਖਾਂ ਦੀ ਆ, ਬੱਚਿਆਂ ਨੇ ਖੱਟੀਆਂ ਅੱਖਾਂ ਦਾ ਕੱਢਿਆ ਹੋਣਾ। ਬਸ ਆਹੀ ਸੀ ਅੱਜ ਦੇ ਵਲੌਗ 'ਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਨਾਲ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਇੰਸਟਾਗ੍ਰਾਮ I D ਵੀ ਆਪਣੀ ਇਸੇ ਚੈਨਲ 'ਤੇ ਆ, Shonki Aulakh zero ਚਾਰ 'ਤੇ ਆਪਣੀ ਇੰਸਟਾਗ੍ਰਾਮ I D ਆ, ਉੱਥੇ ਵੀ ਫੋਲੋ ਕਰ ਲੈਣਾ। Okay, bye.